ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਇੱਕ ਨਿਊ ਕਨਸੈਪਟ ਲੈ ਕੇ ਆ ਰਹੇ ਹਾਂ। ਮੈਂ ਇਹ ਵਾਲਾ ਸੂਟ ਆ ਜਿਹੜਾ ਉਹ ਵਰਕ ਕਰ ਰਹੀ ਸੀਗੀ ਤੇ ਇਹਦੇ ਵਿੱਚ ਜਿਹੜੇ ਟਿਪਸ ਐਂਡ ਟ੍ਰਿਕਸ ਨੇਗੇ, ਮੈਂ ਤੁਹਾਨੂੰ ਉਹ ਵਾਲੇ ਸ਼ੇਅਰ ਕਰੂੰਗੀ। ਬਟ ਆਪਣੀ ਜਿਹੜੀ ਆਰੀ ਕਲਾਸ ਵਾਲੀ ਜਰਨੀ ਹੈਗੀ, ਉਹ ਚੱਲ ਰਹੀ ਹੈਗੀ। ਤੁਹਾਨੂੰ ਮੈਂ ਪਹਿਲਾਂ ਵਾਲੀ ਚੇਨ ਦੱਸੀ ਸੀ ਬਣਾਉਣੀ, ਫਿਰ ਆਪਾਂ ਤੁਹਾਨੂੰ ਸੀਕੁਐਂਸ ਦੱਸਿਆ ਸੀਗਾ ਤੇ ਅੱਜ ਆਹ ਵਾਲੇ ਬੀਡਸ ਨੇ ਜਿਹੜੇ ਇਹ ਕਿੱਦਾਂ ਲੱਗਦੇ ਨੇਗੇ, ਇਹ ਮੈਂ ਤੁਹਾਨੂੰ ਦੱਸੂੰਗੀ। ਪਹਿਲਾਂ ਆਪਾਂ ਆਹ ਵਾਲੀ ਚੇਨ ਹੈ ਜਿਹੜੀ ਉਹ ਕੰਪਲੀਟ ਕਰਾਂਗੇ, ਠੀਕ ਹੈ ਜੀ। ਇਹਨਾਂ ਦੀ ਜਿਹੜੀ ਆਊਟਲਾਈਨ ਹੈਗੀ, ਉਹ ਚੇਨ ਦੇ ਨਾਲ ਸਾਰੇ ਵਰਕ ਦੀ ਹੋਊਗੀ, ਜਿਵੇਂ ਤੁਸੀਂ ਇਹਦੇ 'ਚ ਦੇਖ ਸਕਦੇ ਹੋਗੇ ਐਦਾਂ ਵਰਕ ਦੇ ਵਿੱਚ। ਇਹਦੇ ਵਿੱਚ ਜਿਹੜੀ ਸਾਰੀ ਆਊਟਲਾਈਨਿੰਗ ਹੈਗੀ, ਉਹ ਚੇਨ ਦੇ ਨਾਲ ਹੋਈ ਹੋਈ ਹੈਗੀ ਤੇ ਐਦਾਂ ਸਾਰੇ ਆਪਾਂ ਇਹ ਬੀਡਸ ਲਗਾਏ ਨੇਗੇ। ਵਿੱਚ ਆਪਾਂ ਨੇ ਦਬਕਾ ਯੂਜ਼ ਕੀਤਾ ਆ ਤੇ ਆਹ ਵਾਲਾ ਮੋਤੀ ਯੂਜ਼ ਕੀਤਾ ਆ, ਕੱਟਦਾਨਾ ਯੂਜ਼ ਕੀਤਾ ਆ, ਠੀਕ ਹੈ ਜੀ। ਪਹਿਲਾਂ ਸਾਰੇ ਦੀ ਆਊਟਲਾਈਨਿੰਗ ਹੈ ਜਿਹੜੀ ਉਹ ਉਹਦੇ ਨਾਲ, ਆਰੀ ਦੇ ਨਾਲ ਹੁੰਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਕੰਮ ਆਪਾਂ ਕਰਨਾ ਗਾ, ਉਹਨੂੰ ਫਿਨਿਸ਼ ਕਰਨ ਦੇ ਲਈ ਜਿਹੜੀ ਇਹਨਾਂ ਦੀ ਆਊਟਲਾਈਨਿੰਗ ਹੁੰਦੀ ਹੈਗੀ, ਉਹ ਜ਼ਰੂਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਉਹ ਰੈਡੀ ਹੋਊਗਾ। ਇਹ ਸਿੰਪਲ ਘੇਰੇ ਦੇ ਉੱਪਰ ਤੇ ਬਾਹਾਂ ਦੇ ਉੱਪਰ ਵਰਕ ਹੋਊਗਾ ਤੇ ਬਹੁਤ ਹੀ ਸੋਹਣਾ ਬਣਦਾ ਗਾ। ਤੁਸੀਂ ਇਹ ਵੀਡੀਓ ਨੂੰ ਸਾਰੀ ਨੂੰ ਦੇਖਿਓ, ਤੁਹਾਨੂੰ ਹੌਲੀ ਹੌਲੀ ਇਹ ਸਾਰੀ ਦੱਸੂੰਗੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਵੀਡੀਓਜ਼ ਦੇਖਣ ਲਈ ਬੈਲ ਆਈਕਨ ਦਬਾ ਲਓ ਜੀ। ਤੁਹਾਡੇ ਕੋਲੇ ਨੋਟੀਫਿਕੇਸ਼ਨਸ ਆ ਜਾਇਆ ਕਰਨਗੇ ਨਾਲ ਦੀ ਨਾਲ। ਅਗਰ ਕੋਈ ਵੀ ਆਪਾਂ ਵੀਡੀਓ ਪਾਉਂਦੇ ਆਂਗੇ, ਤੁਸੀਂ ਬੈਲ ਆਈਕਨ ਪ੍ਰੈਸ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਮੈਂ ਕਰ ਰਹੀ ਸੀ ਜੀ ਆਪਣੀ ਜਿਹੜੀ ਆਊਟਲਾਈਨਿੰਗ ਹੈਗੀ, ਇਹ ਵਾਲੀ ਜਿਹੜੀ ਆਰੀ ਹੈਗੀ, ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਇਹ ਵਾਲੀ ਸ਼ੋਅ ਕਰਦੀ ਹਾਂ। ਇਹਦੇ ਨਾਲ ਹੀ ਹੈ ਜਿਹੜੀ ਮੈਂ ਉਹ ਆਊਟਲਾਈਨਿੰਗ ਕਰਦੀ ਹੁੰਦੀ ਹਾਂ ਚੇਨ ਸਟਿਚ ਦੀ, ਠੀਕ ਹੈ ਜੀ। ਇਹਦੇ ਨਾਲ ਆਪਾਂ ਸਾਰੀ ਆਊਟਲਾਈਨਿੰਗ ਕਰਾਂਗੇ। ਜਿਹੜੀ ਇਹ ਚੇਨ ਕਿਵੇਂ ਬਣਾਉਣੀ ਹੈਗੀ, ਇਹਦੀ ਫੁੱਲ ਵੀਡੀਓ ਮੈਂ ਤੁਹਾਨੂੰ YouTube channel ਦੇ ਉੱਪਰ ਪਾਈ ਹੋਈ ਹੈਗੀ। ਜਿਹੜੀ ਆਪਣੀ ਫਸਟ ਕਲਾਸ ਹੈਗੀ, ਫਸਟ ਕਲਾਸ ਦੇ ਵਿੱਚ ਹੀ ਮੈਂਨੇ ਇਹ ਵਾਲੀ ਜਿਹੜੀ ਆਰੀ ਹੈਗੀ ਚਲਾਉਣੀ ਕਿਵੇਂ ਹੈਗੀ, ਇਹ ਵਾਲੀ ਚੇਨ ਬਣਾਉਣੀ ਕਿਵੇਂ ਹੈਗੀ, ਉਹ ਮੈਂ ਸਾਰੀ ਵੀਡੀਓ ਹੈਗੀ ਦਿਖਾਈ ਵੀ ਹੋਈ ਹੈਗੀ, ਦੱਸੀ ਵੀ ਹੋਈ ਹੈ ਵੀ ਇਹ ਕਿਵੇਂ ਬਣਾਉਣੀ ਹੈਗੀ। ਤੁਸੀਂ ਜਾ ਕੇ ਉਹਨੂੰ ਦੇਖ ਸਕਦੇ ਹੋ ਅਗਰ ਤੁਸੀਂ ਨੇ ਨਹੀਂ ਦੇਖੀ ਹੈਗੀ ਫਸਟ ਕਲਾਸ ਦੇ ਵਿੱਚ। ਸੈਕਿੰਡ ਕਲਾਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਆਪਣੀ ਸੀਕੁਐਂਸ ਹੈਗੀ, ਉਹ ਕਿੱਦਾਂ ਲੱਗਦੀ ਹੈ। ਸੀਕੁਐਂਸ ਮੈਂ ਇਹਦੇ ਵਿੱਚ ਨਹੀਂ ਐਡ ਕੀਤੀ ਹੋਈ, ਇਹਦੇ ਵਿੱਚ ਸਾਰੇ ਬੀਡਸ ਐਡ ਕੀਤੇ ਹੋਏ ਨੇਗੇ। ਮੋਤੀ ਛੋਟੇ ਹੁੰਦੇ ਨੇ ਜਿਹੜੇ ਹੈਂਡ ਵਰਕ ਦੇ ਲਈ ਯੂਜ਼ ਹੁੰਦੇ ਨੇ, ਉਹ ਵਾਲੇ ਮੋਤੀ ਹੈ ਜਿਹੜੇ ਆਪਾਂ ਯੂਜ਼ ਕੀਤੇ ਨੇ। ਥਰਡ ਕਲਾਸ ਦੇ ਵਿੱਚ ਹੁਣ ਆਪਾਂ ਤੁਹਾਨੂੰ ਬੀਡਸ ਦੱਸਾਂਗੇ ਕਿ ਕਿਵੇਂ ਲਗਾਉਣੇ ਨੇਗੇ, ਠੀਕ ਹੈ ਜੀ। ਧਿਆਨ ਦੇ ਨਾਲ ਦੇਖਿਓ ਫੁੱਲ ਵੀਡੀਓ ਨੂੰ। ਮੈਂ ਆਹ ਵਾਲੀ ਕੰਪਲੀਟ ਕਰਦਾ, ਫਿਰ ਤੁਹਾਨੂੰ ਬੀਡਸ ਲਗਾਉਣੇ ਦੱਸਾਂਗੀ ਜੀ। ਜਿੱਦਾਂ ਜਿੱਦਾਂ ਆਪਾਂ ਨੇ ਇਹ ਸਾਰਾ ਡਰਾ ਕੀਤਾ ਹੋਇਆ ਹੈਗਾ, ਉੱਦਾਂ ਉੱਦਾਂ ਉਹਦੀ ਸ਼ੇਪ ਦੇ ਵਿੱਚ ਜਿਹੜੇ ਆਪਾਂ ਬੀਡਸ ਲਗਾਉਂਦੇ ਜਾਣੇ ਹੈਗੇ। ਇਹ ਇੱਕ ਇੱਕ ਕਰਕੇ ਲਗਾਉਣੇ ਹੈਗੇ, ਫਿਰ ਸ਼ੇਪ ਸਹੀ ਬਣਦੀ ਹੈਗੀ। ਬਿਲਕੁਲ ਵੀ ਸ਼ੇਪ 'ਚ ਜਿਹੜਾ ਉਹ ਫਰਕ ਨਹੀਂ ਪੈਂਦਾ ਹੈਗਾ। ਜਦੋਂ ਆਪਾਂ ਮੀਨਜ਼ ਜ਼ਿਆਦਾ ਲਗਾਵਾਂਗੇ ਤਾਂ ਉਹ ਸ਼ੇਪ ਹੈਗੀ ਜਿਹੜੀ ਉਹ ਕਈ ਵਾਰੀ ਇੱਧਰ ਉੱਧਰ ਹੋ ਜਾਂਦੀ ਹੈਗੀ, ਕਿਉਂਕਿ ਜਿਹੜੇ ਇਹ ਹੁੰਦੇ ਨੇਗੇ, ਬੀਡਸ ਹੁੰਦੇ ਨੇ, ਇਹ ਉਹ ਪੈ ਜਾਂਦੇ ਨੇਗੇ, ਢਿੱਲੇ ਪੈ ਜਾਂਦੇ ਨੇਗੇ। ਤੇ ਜਦੋਂ ਆਪਾਂ ਇੱਕ ਇੱਕ ਲਗਾਵਾਂਗੇ ਤਾਂ ਇਹ ਇੱਕ ਤਰ੍ਹਾਂ ਦੇ ਮੜੇ ਜਾਂਦੇ ਨੇਗੇ ਵਿੱਚ ਥ੍ਰੈਡ ਦੇ। ਇਸ ਕਰਕੇ ਜਿਹੜੇ ਆਪਾਂ ਨੇ ਬੀਡਸ ਲਗਾਉਣੇ ਨੇਗੇ, ਉਹ ਇੱਕ ਇੱਕ ਕਰਕੇ ਲਗਾਉਣੇ ਨੇ।
ਇਸ ਤਰ੍ਹਾਂ। ਤੇ ਦੂਜੀ ਸਾਈਡ ਆਪਾਂ ਫੇਰ ਚਲੇ ਜਾਣਾ ਉਸੇ ਤਰ੍ਹਾਂ, ਦੂਜੀ ਲਾਈਨ ਸਟਾਰਟ ਹੋ ਜੂਗੀ ਆਪਣੀ। ਠੀਕ ਹੈ ਜੀ, ਇਹ ਜਿਹੜੇ ਆਪਾਂ ਇਹਦੇ ਵਿੱਚ ਫਿਲ ਕਰ ਲਾਂਗੇ। ਇੱਕ ਤਾਰ ਵਾਲੀ ਆਰੀ ਦੇ ਨਾਲ ਮੈਂ ਕੰਮ ਤਾਂ ਕਰਦੀ ਹਾਂ ਕਿਉਂਕਿ ਇਹਦੇ ਵਿੱਚ ਜਿਹੜੇ ਕਾਫੀ ਸਾਰੇ ਫਿਲ ਹੋ ਜਾਂਦੇ ਨੇਗੇ ਤੇ ਬਾਰ-ਬਾਰ ਪਾਉਣ ਦੀ ਦਿੱਕਤ ਨਹੀਂ ਰਹਿੰਦੀ ਹੈਗੀ। ਇਸ ਤਰ੍ਹਾਂ ਇਹ ਮੈਂ ਹੱਥ ਨਾਲ ਤਾਂ ਪਾ ਰਹੀ ਹਾਂ because ਮੇਰੇ ਕੋਲ ਬੀਡਸ ਨੇ ਜਿਹੜੇ ਉਹ ਘੱਟ ਨੇਗੇ। ਅਦਰਵਾਈਜ਼ ਇਹ ਇੱਕ ਵਾਰਾਂ ਦੇ ਵਿੱਚ ਹੀ ਐਵੇਂ ਇੱਦਾਂ ਮੀਨਸ ਵੀ ਜਦੋਂ ਆਪਾਂ ਬੀਡਸ ਦੇ ਵਿੱਚ ਇਹਨੂੰ ਇਸ ਤਰ੍ਹਾਂ ਕਰਾਂਗੇ ਨਾ, ਇਸ ਤਰ੍ਹਾਂ ਇਹਨੇ ਆਟੋਮੈਟਿਕਲੀ ਇਹਨਾਂ ਦੇ ਵਿੱਚ ਪੈ ਜਾਣਾ। ਇਹ ਇੱਕ ਇੱਕ ਮੈਨੂੰ ਤਾਂ ਪਾਉਣੇ ਪੈ ਰਹੇ ਨੇ because beads ਮੇਰੇ ਕੋਲ ਜਿਹੜੇ ਉਹ ਖਤਮ ਹੋ ਚੁੱਕੇ ਨੇਗੇ। ਹੁਣ ਆਪਾਂ ਦੂਸਰੀ ਸਾਈਡ ਉਸੇ ਤਰ੍ਹਾਂ ਫੇਰ ਜਾਣਾਗਾ, ਇੱਕ ਇੱਕ ਕਰਕੇ ਫੇਰ ਲਗਾਉਣੇ ਹੈਗੇ। ਠੀਕ ਹੈ ਜੀ, ਕੰਮ ਇਹ ਜਿਹੜਾ ਗਾ ਉਹ ਥੋੜ੍ਹਾ ਜਿਹਾ ਹੌਲੀ ਹੌਲੀ ਕਰਨ ਵਾਲਾ ਹੁੰਦਾ ਗਾ, ਆਪਾਂ ਇਹਦੇ ਵਿੱਚ ਕਾਹਲ ਨਹੀਂ ਕਰਨੀ। ਸਭ ਤੋਂ ਪਹਿਲਾਂ ਤੁਸੀਂ ਜਾ ਕੇ ਚੇਨ ਵਾਲਾ ਸਿੱਖਣਾ ਗਾ। ਅਗਰ ਤੁਹਾਨੂੰ ਆਰੀ ਚਲਾਉਣੀ ਆ ਗਈ ਤਾਂ ਤੁਸੀਂ ਫਿਰ ਸਾਰਾ ਕੰਮ ਕਰ ਲਓਗੇ ਹੈਂਡ ਵਰਕ ਦਾ। ਉਹ ਜਿਹੜੀ ਆਪਣੀ ਫਸਟ ਕਲਾਸ ਹੈਗੀ, ਤੁਸੀਂ ਉਹਨੂੰ ਜਾ ਕੇ ਦੇਖ ਸਕਦੇ ਹੋਗੇ ਕਿ ਆਪਾਂ ਜਿਹੜੀ ਚੇਨ ਹੈਗੀ ਉਹ ਕਿੱਦਾਂ ਬਣਾਉਣੀ ਆ। ਫਿਰ ਤੁਸੀਂ ਸੀਕੁਐਂਸ ਸਿੱਖਣਾ ਗਾ, ਫਿਰ ਤੁਸੀਂ ਬੀਡਸ ਸਿੱਖਣੇ ਹੈਗੇ। ਇੱਦਾਂ ਇੱਦਾਂ ਕਰਕੇ ਤੁਹਾਨੂੰ ਸਾਰੀਆਂ ਕਲਾਸਾਂ ਦੇ ਵਿੱਚ ਜਿਹੜਾ ਉਹ ਕੰਮ ਸਿਖਾਇਆ ਜਾਊਗਾ। ਫਿਰ ਤੁਸੀਂ ਘਰੇ ਬੈਠੇ ਵੀ ਆਪਦੇ ਸੂਟ ਹੈ ਜਿਹੜੇ ਉਹ ਰੈਡੀ ਕਰ ਸਕਦੇ ਹੋਗੇ ਅਗਰ ਤੁਸੀਂ ਮਿਹਨਤ ਕਰਦੇ ਹੋਗੇ। Because ਕੋਈ ਵੀ ਚੀਜ਼ ਹੈਗੀ ਸਿਰਫ ਦੇਖਣ ਨਾਲ ਜਾਂ ਇੱਕ ਵਾਰੀ ਕਰਨ ਦੇ ਨਾਲ ਨਹੀਂ ਆਉਂਦੀ ਹੁੰਦੀ। ਜੇ ਆਪਾਂ ਉਹਨੂੰ ਦੁਬਾਰਾ ਦੁਬਾਰਾ ਕੋਸ਼ਿਸ਼ ਕਰਦੇ ਰਵਾਂਗੇ ਤਾਂ ਹੀ ਕੋਈ ਚੀਜ਼ ਹੈ ਜਿਹੜੀ ਉਹ ਆਪਾਂ ਨੂੰ ਚੰਗੇ ਤਰੀਕੇ ਦੇ ਨਾਲ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋਗੇ ਜਿਹੜੀ ਆਹ ਵਾਲੀ ਲਾਈਨ ਹੈਗੀ ਆਪਣੀ ਇਹ ਬਣ ਚੁੱਕੀ ਹੈਗੀ। ਇਸੇ ਤਰ੍ਹਾਂ ਇਹਨੂੰ ਬਣਾਉਂਦੇ ਜਾਣਾ ਗਾ ਸਾਰੇ ਨੂੰ, ਤੇ ਜਿਹੜੀ ਆਊਟਲਾਈਨ ਹੈਗੀ ਉਹ ਸਾਰੇ ਵਰਕ ਦੇ ਆਲੇ ਦੁਆਲੇ ਹੀ ਹੁੰਦੀ ਹੈਗੀ। ਅਗਰ ਤੁਹਾਨੂੰ ਮੇਰੇ ਮੀਨਸ ਵੀ ਸਮਝਾਉਣ ਦਾ ਤਰੀਕਾ ਵਧੀਆ ਲੱਗਦਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹੈਗੀ ਕਿ ਕਮੈਂਟ ਇੱਕ ਜ਼ਰੂਰ ਕਰਕੇ ਜਾਇਆ ਕਰੋ ਸੋਹਣਾ ਜਿਹਾ। ਤੁਹਾਨੂੰ ਨਹੀਂ ਵਧੀਆ ਲੱਗਦਾ ਹੁੰਦਾ ਤਾਂ ਤੁਸੀਂ ਉਸ ਹਿਸਾਬ ਦਾ ਕਰਦੇ ਕਰੋ, ਅਗਰ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਉਸ ਹਿਸਾਬ ਦਾ ਕਰਦੇ ਕਰੋ। ਉਹ ਤੁਹਾਡੀ ਇੱਛਾ ਹੋਊਗੀ ਕਿ ਤੁਸੀਂ ਕਿੱਦਾਂ ਦਾ ਕਮੈਂਟ ਕਰਕੇ ਜਾਣਾ ਹੈਗਾ। ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਮੈਨੂੰ ਉਹਦੇ ਨਾਲ ਫੀਡਬੈਕ ਮਿਲ ਜਾਂਦਾ ਗਾ ਕਿ ਮੇਰੀਆਂ ਵੀਡੀਓਜ਼ ਨੂੰ ਦੇਖ ਰਹੇ ਹੋਗੇ। ਫਿਰ ਮੈਂ ਹੋਰ ਵੀਡੀਓਜ਼ ਜਿਹੜੀਆਂ ਉਹ ਡੇਲੀ ਅਪਡੇਟ ਕਰਿਆ ਕਰੂੰਗੀ। ਹੁਣ ਆਪਾਂ ਇਹਨੂੰ ਕੰਪਲੀਟ ਕਰ ਲਾਂਗੇ ਜੀ ਸਾਰੇ ਨੂੰ ਇੱਦਾਂ ਹੀ। ਠੀਕ ਹੈ ਜੀ, ਇੱਦਾਂ ਹੀ ਇਹ ਸਾਰਾ ਜਿਹੜਾ ਆਪਾਂ ਕੰਪਲੀਟ ਕਰਨਾ ਗਾ। ਇਹ ਵਾਲਾ ਤੁਹਾਨੂੰ ਮੈਂ ਦਿਖਾਤਾ ਹੈ ਅੱਜ ਵੀ ਕਿ ਆਪਾਂ ਬੀਡਸ ਨੇ ਜਿਹੜੇ ਉਹ ਕਿੱਦਾਂ ਲਗਾਉਣੇ ਨੇਗੇ, ਤੇ ਜਿਹੜੀ ਇਹਦੀ ਫਾਈਨਲ ਲੁੱਕ ਆਉਂਦੀ ਹੈਗੀ ਉਹ ਇਸ ਤਰ੍ਹਾਂ ਆਉਂਦੀ ਹੈ।
ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ। ਇਹ ਵਾਲਾ ਵਰਕ ਹੈ ਜਿਹੜਾ ਉਹ ਆਪਾਂ ਘੇਰੇ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਇਹਦੀ ਫਾਈਨਲ ਲੁੱਕ ਆਉਂਦੀ ਹੈ ਜੀ। ਕਲਰ ਇਹਦਾ ਹੋਰ ਹੈਗਾ, ਬਟ ਵੀਡੀਓ ਦੇ ਵਿੱਚ ਕੁਝ ਹੋਰ ਦਿਖਾਈ ਦੇ ਰਿਹਾ ਹੈਗਾ। ਕਲਰ ਇਹਦਾ ਬਹੁਤ ਹੀ ਸੋਹਣਾ ਜਿਹਾ ਹੈਗਾ। ਇਹ ਬਹੁਤ ਹੀ ਸੋਹਣਾ ਵਰਕ ਲੱਗਦਾ ਹੈ ਜੀ। ਸਿੰਪਲ ਹੈਗਾ, ਤੁਸੀਂ ਘਰ ਬੈਠ ਕੇ ਵੀ ਬਣਾ ਸਕਦੇ ਹੋਗੇ। ਬਸ ਆਪਣੇ ਜਿਹੜੇ ਪੇਜ ਨੂੰ ਫੋਲੋ ਕਰਕੇ ਰੱਖਿਓ, ਤੁਹਾਨੂੰ ਇੱਦਾਂ ਦੇ ਜਿਹੜੇ ਡੇਲੀ ਡੇਲੀ ਕੰਮ ਨੇਗੇ ਉਹ ਤੁਹਾਨੂੰ ਦੱਸਿਆ ਕਰਾਂਗੇ। Thank you ਜੀ ਅੱਜ ਦੇ ਲਈ। ਇਸ ਦੇ ਵਿੱਚ ਆਪਾਂ ਵੀਡੀਓਜ਼ ਦੱਸੇ ਤੁਹਾਨੂੰ। ਅਗਰ ਤੁਸੀਂ ਨੇ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓਜ਼ ਨੇਗੀਆਂ ਉਹ ਨਹੀਂ ਦੇਖੀਆਂ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋਗੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।